ਤੇ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬੂਰੀ ਤੋਕੜ ਗੱਬਣ ਚੈੱਕ ਪਾਸ ਝੋਟੀ ਦਿਖਾਉਣੀ ਆ, ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦਿੰਨੇ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਜੀ ਆਪਣਾ ਗੁਰਵਿੰਦਰ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
9463217675।
94632 17 17675।
675।
ਸੋ ਅੱਜ ਮੈਂ ਆਪਣੇ ਪਿੰਡੋਂ ਵੀਡੀਓ ਕਵਰ ਕਰਦਾ ਪਿਆ ਤੇ ਜਿਹੜੀ ਆਪਾਂ ਇਹ ਬੂਰੀ ਝੋਟੀ ਦੇਖ ਰਹੇ ਹਾਂ, ਕਿਹੜਾ ਸੂਆ ਸੂ ਕੇ ਤੇ ਕਿਹੜੇ ਲਈ ਗੱਬਣ ਅੱਗੇ?
ਇਹ ਵੀਰੇ ਆਪਣੀ ਘਰ ਦੀ ਪਾਲੀ ਹੋਈ, ਦੂਜੇ ਸੂਏ ਨੇ ਸੂਣਾ ਜੀ।
ਅੱਛਾ, ਦੂਜੇ ਸੂਏ ਸੂਣਾ, ਪਹਿਲਾ ਸੂਆ ਦੁੱਧ ਦੇ ਚੁੱਕੀ ਹੋਣੇ।
ਹਾਂ।
ਤੇ ਹੁਣ ਕੈ ਮਹੀਨੇ ਦੀ ਗੱਭਣਾ?
ਇਹ ਵੀਰੇ ਇਹਨੂੰ ਛੇਵਾਂ ਮਹੀਨਾ ਲੱਗਿਆ ਹੋਇਆ।
ਅੱਛਾ, ਪੰਜ ਪੂਰੇ ਹੋ ਗਏ, ਛੇਵਾਂ ਚੱਲ ਰਿਹਾ।
ਪੰਜ ਪੂਰੇ ਹੋ ਗਏ, ਛੇਵਾਂ ਲੱਗ ਗਿਆ।
ਠੀਕ ਹੈ, ਟੀਕਾ ਵਗੈਰਾ ਕਿਹੜਾ ਲੱਗਿਆ ਜੇ?
ਠੀਕ ਹੈ ਵੀਰੇ, M29 ਦਾ।
ਠੀਕ ਹੈ, ਮੰਨਤ ਆਪਣੇ ਪਿੰਡਾਂ ਡਾਕਟਰ ਦੇ ਲਵਾਇਆ ਹਨਾ, ਸੁੱਖੇ ਤੋਂ, ਉਹਦੇ ਕੋਲ ਸੀਗੇ ਸਟਰਾ ਵਗੈਰਾ।
ਹਾਂ, M29।
ਤੇ ਦੁੱਧ ਕਿੰਨਾ ਪਾਇਆ ਇਹਨੇ?
ਦੁੱਧ ਵੀਰੇ ਇਹਨੇ ਦਿੱਤਾ ਹੈਗਾ ਆਪਣੇ ਕੋਲੇ 14 ਲੀਟਰ ਨੂੰ ਦੁੱਧ ਦਿੱਤਾ।
ਅੱਛਾ, ਪਲੂਣ ਪਹਿਲੇ ਸੂਏ 14 ਲੀਟਰ ਦੁੱਧ ਚੱਲੀ ਆ।
ਹਾਂ
ਅੱਜ ਡਰਾਈ ਹੋਈ ਨੂੰ 10-20 ਦਿਨ ਹੋ ਗਏ ਇਹਨੂੰ ਹਨਾ।
ਹਾਂ, ਡਰਾਈ ਤੇ ਹੁਣ ਡਰਾਈ ਹੋਈ
ਠੀਕ ਹੈ, ਤੇ ਚੋਣ ਚਾਅ ਦੀ ਪੋਲੀ ਪੂਰੀ ਆਵਾਂ।
ਚੋਣ ਵੀਰੇ ਜਦ ਪੈਨ ਫੁੱਲ।
ਸੋ ਬਾਕੀ ਯਾਰ ਝੋਟੀ ਦਾ ਕੱਦ ਕੁੱਦ ਦੇਖੋ ਯਾਰ, ਬਹੁਤ ਵੀ ਡਿਮਾਂਡ ਕਰਦੇ ਰਹਿੰਦੇ ਆ ਕਿ ਬਾਈ ਜੀ ਅਸੀਂ ਤੋਕੜ ਗੱਭਣ ਲੈਣੀ ਆ ਜੀ, ਤੋਕੜ ਗੱਭਣ ਲੈਣੀ ਆ। ਸੋ 5 ਮਹੀਨਿਆਂ ਤੋਂ ਉੱਪਰ ਦੀ ਗੱਭਣ ਆ ਗਈ। ਰੇਟ ਵੀਰੇ ਕੀ ਰਹੂ ਇਹਦਾ?
ਰੇਟ ਫੋਨ ਤੇ ਕਰਨਾ ਵੀਰੇ।
ਚੀਜ਼ ਦੇ ਹਿਸਾਬ ਨਾਲ ਹੀ ਹੋਊਗਾ। ਤੋਰੀ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਝੋਟੀਆਂ ਦੇਖ ਸਕਦੇ ਹੋ, ਕੱਦ ਬਹੁਤ ਵੱਡਾ, ਕੋਈ ਵੀ ਛੋਟੀ ਮੰਨ ਕੇ ਨਾ ਆਵੇ, ਪਿਓਰ ਬੂਰੀ ਅਸਲ। ਚਗਾਠਾ ਚਗੂਠਾ ਦੇਖੋ, 5 ਮਹੀਨੇ ਪੂਰੇ ਹੋ ਗਏ, 6 ਮਹੀਨੇ ਦੀ ਗੱਭਣ ਆ, ਤੋਕੜ ਗੱਭਣ ਤੁਹਾਨੂੰ ਝੋਟੀ ਦਿਖਾ ਰਿਹਾ ਮੈਂ ਆਪਣੇ ਪਿੰਡੋਂ। ਜਿਹੜੇ ਵੀਰ ਦੇ ਪਸੰਦ ਆ, ਆਪਦਾ ਡਾਕਟਰ ਲੈ ਕੇ ਆਪਾਂ ਬਾਈ ਜੀ ਚੈੱਕ ਕਰਾ ਲਈ।
ਹਾਂ, ਚੈੱਕ ਹੋਈ
ਠੀਕ ਹੈ, ਜਿਹਨੇ ਲਿਜਾਣੀ ਆਪਦਾ ਡਾਕਟਰ ਨਾਲ ਲੈ ਕੇ ਆਵੇ ਬੇਸ਼ੱਕ ਹਨਾ। ਸੋ ਤਸੱਲੀ ਕਰਕੇ ਚੈੱਕ ਕਰਵਾ ਕੇ ਲੈ ਕੇ ਜਾਇਓ। ਤੋਕੜ ਗੱਭਣ ਤੁਹਾਨੂੰ ਝੋਟੀ ਦਿਖਾਉਣੇ ਪਏ ਆ, ਮੁੱਲ ਇਹਦਾ ਫੋਨ ਤੇ।
ਗਾਰੰਟੀ ਹੋਊਗੀ।
ਤੇ ਥਣ ਥੁਣ ਚਾਰੇ ਬਿਲਕੁਲ ਓਕੇ ਸੀ ਜਮਾਂ।
ਓਕੇ ਵੀਰੇ, ਕੋਈ ਪ੍ਰੋਬਲਮ।
ਠੀਕ ਠੀਕ ਹੈ। ਸੋ ਬਾਕੀ ਯਾਰ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ ਤੇ ਵੱਡੀ ਬੁੱਢੀ ਬਹੁਤ ਆ। ਸੋ ਫਿਰ ਕੱਦ ਕਾਠ ਯਾਰ, ਬੋਡੀ ਸਟਰਕਚਰ ਇੱਕ ਵਾਰੀ ਫੇਰ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਪੂਰੀ ਵੱਡੀ ਝੋਟੀ। ਦੂਜਾ ਸੂਆ ਸੂਣੀ ਆ, 5 ਮਹੀਨੇ ਪੂਰੇ ਹੋ ਕੇ 6 ਮਹੀਨਿਆਂ ਦੀ ਗੱਭਣ, ਛੇਵਾਂ ਲੱਗ ਗਿਆ। ਤੋਕੜ ਗੱਭਣ ਚੈੱਕ ਪਾਸ ਬੂਰੀ, M29 ਦਾ ਮਾਲਕ ਦੱਸਦਾ ਸੀਮਨ ਲੱਗਿਆ ਵਾ। ਕਿਸੇ ਵੀ ਵੀਰ ਦੇ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।